ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ ਚੈਨਲ ਤੇ ਤੁਹਾਡਾ ਸਭ ਦਾ ਸਵਾਗਤ ਹੈ। ਅੱਜ ਆਪਾਂ ਗਰੀਨ ਚਟਨੀ ਬਣਾਵਾਂਗੇ ਤੇ ਇਹਦੇ ਲਈ ਸਾਨੂੰ ਪੁਦੀਨਾ, ਧਨੀਆ, ਪਿਆਜ਼, ਮੈਂ ਪਿਆਜ਼ ਵੀ ਪਾਉਂਦੀ ਹਾਂ ਵਿੱਚ, ਤੇ ਮੈਂ ਅਨਾਰਦਾਨਾ ਤੇ ਅਮਚੂਰ ਵਾਲੀ ਚਟਨੀ ਬਣਾਵਾਂਗੀ। ਠੀਕ ਹੈ, ਇਹ ਅਨਾਰਦਾਨਾ, ਅਮਚੂਰ, ਨਮਕ ਤੇ ਹਰੀ ਮਿਰਚ, ਤੇ ਇਹ ਆਪਾਂ ਬਣਾ ਕੇ ਸਟੋਰ ਕਰ ਸਕਦੇ ਹਾਂ, ਹਫਤਾ ਵੀ ਪੂਰਾ ਯੂਜ਼ ਕਰ ਸਕਦੇ ਹਾਂ। ਇਹ ਮੈਂ ਤਕਰੀਬਨ ਇੱਕ ਗੁੱਛੀ ਧਨੀਏ ਦੀ ਲਈ ਹੈ, ਮੈਂ ਜ਼ਿਆਦਾ ਸਾਰੀ ਬਣਾਉਣੀ ਸੀ। ਇਹ ਵੀ ਕੱਟਿਆ ਹੋਇਆ, ਇਹਨੂੰ ਮੈਂ ਮੋਟਾ ਮੋਟਾ ਰਫਲੀ ਕੱਟ ਲਿਆ, ਪਿਆਜ਼ ਵੀ ਕੱਟ ਲਏ, ਮਿਰਚਾਂ ਵੀ, ਕਿਉਂਕਿ ਆਪਾਂ ਨੇ ਮਿਕਸੀ 'ਚ ਬਣਾਉਣਾ ਇਹਨੂੰ। ਤੇ ਇਹ ਆਪਾਂ ਸਾਰਾ ਕੁਝ ਇਹਦੇ ਵਿੱਚ ਪਾ ਲਵਾਂਗੇ। ਠੀਕ ਹੈ, ਇਹ ਦੇਖੋ ਜੀ, ਵਿੱਚੇ ਪਿਆਜ਼, ਇਹ ਪੁਦੀਨਾ, ਇਹ ਇਹ ਮੈਂ ਜ਼ਿਆਦਾ ਮਤਲਬ ਖਾਣਾ ਖਾਣ ਉਹਦੇ ਨਾਲ ਹੀ ਆਪਾਂ ਯੂਜ਼ ਕਰਦੇ ਹਾਂ। ਤੇ ਸਨੈਕਸ ਵਾਸਤੇ ਮੈਂ ਅਲੱਗ ਤੋਂ ਦਹੀਂ ਵਾਲੀ ਬਣਾਉਂਦੀ ਹਾਂ ਚਟਣੀ, ਤੇ ਇਹ ਵੀ ਤੁਸੀਂ ਸਨੈਕਸ ਨਾਲ ਵੀ ਵੈਸੇ ਖਾ ਸਕਦੇ ਹੋ, ਤੇ ਪਰ ਉਹ ਮੈਂ ਫਿਰ ਕਿਸੇ ਤੁਹਾਨੂੰ ਦੱਸਾਂਗੀ। ਬਹੁਤ ਤਰ੍ਹਾਂ ਦੀਆਂ ਚਟਣੀਆਂ, ਹਿੰਗ, ਲਸਣ, ਅਦਰਕ, ਸਾਰਾ ਕੁਝ ਪਾਓ, ਪਰ ਮੈਂ ਸਿੰਪਲ ਜਿਹੜੀ ਆਪਾਂ ਖਾਣੇ ਨਾਲ ਖਾਂਦੇ ਹਾਂ, ਮੈਂ ਇਹ ਉਹ ਚਟਣੀ ਅੱਜ ਬਣਾ ਰਹੀ ਹਾਂ। ਖਾ ਤਾਂ ਤੁਸੀਂ ਕਿਸੇ ਚੀਜ਼ ਨਾਲ ਵੀ ਸਕਦੇ ਹੋ, ਪਰ ਠੀਕ ਹੈ ਜੀ। ਇਹ ਆਪਾਂ ਮਿਕਸੀ ਤੇ ਲਗਾਵਾਂਗੇ ਤੇ ਅੱਧਾ ਕੱਪ ਮੈਂ ਪਾਣੀ ਪਾ ਲਾਂਗੀ ਇਹਦੇ ਵਿੱਚ। ਠੀਕ ਹੈ, ਤੇ ਇਹ ਮੈਂ ਤੁਹਾਨੂੰ ਦਿਖਾਉਂਦੀ ਹਾਂ। ਬਸ ਇਹਨੂੰ ਆਪਾਂ ਥੋੜਾ ਜਿਹਾ ਹਿਲਾ ਕੇ ਤੇ ਬਰੀਕ ਪੀਸ ਲਵਾਂਗੇ। ਠੀਕ ਹੈ, ਇਹਦੀ ਮਿਕਸੀ ਦੀ ਆਵਾਜ਼ ਨਾਲ ਮੇਰੀ ਆਵਾਜ਼ ਨਹੀਂ ਆਉਂਦੀ, ਇਸ ਲਈ ਮੈਂ ਇਹਨੂੰ ਬਾਰ-ਬਾਰ ਬੰਦ ਕਰ ਲੈਂਦੀ ਹਾਂ। ਇਹ ਸਾਡੀ ਚਟਨੀ ਹੋ ਗਈ ਜੀ ਤਿਆਰ।
ਖੱਟੇ ਲਈ ਮੈਂ ਅਨਾਰਦਾਨਾ ਹੀ ਪਾਉਂਦੀ ਹਾਂ। ਇੱਕ ਵਾਰ ਤੁਸੀਂ ਅਨਾਰਦਾਨੇ ਦੀ ਬਣਾ ਕੇ ਦੇਖਿਓ, ਬਹੁਤ ਅੱਛੀ ਬਣਦੀ ਹੈ। ਤੇ ਉਹ ਤਾਂ ਖੱਟੇ ਲਈ ਨਿੰਬੂ ਪਾ ਲੈਂਦੇ ਆ ਕਈ ਲੋਕ, ਇਮਲੀ ਪਾ ਲੈਂਦੇ ਆ, ਉਹ ਵੀ ਅੱਛਾ ਟੇਸਟ, ਪਰ ਤੁਸੀਂ ਇੱਕ ਵਾਰੀ ਨਾ ਇਹ ਦੇਖਿਓ ਬਣਾ ਕੇ ਜੀ। ਆਪਾਂ ਇਹਦੇ ਵਿੱਚ ਮੈਂ ਇਹਨੂੰ ਸਟੋਰ ਕਰਕੇ ਰੱਖ ਲਾਂਗੀ। ਇਹ ਸਾਡੀ ਚਟਨੀ ਹੋ ਗਈ ਤਿਆਰ ਤੇ ਤੁਸੀਂ ਇਹ ਪਰੌਂਠੇ ਨਾਲ ਖਾਓ, ਰੋਟੀ ਨਾਲ ਖਾਓ, ਪਕੌੜਿਆਂ ਨਾਲ ਖਾਓ, ਸਮੋਸਿਆਂ ਨਾਲ, ਜਿਹਦੇ ਨਾਲ ਮਰਜ਼ੀ। ਠੀਕ ਹੈ, ਠੀਕ ਹੈ ਜੀ, ਮਿਲਦੇ ਹਾਂ ਅਗਲੀ ਵੀਡੀਓ ਵਿੱਚ।